ਜੇ ਕਿਹੜੇ ਕਿਹੜੇ ਪੁਆਇੰਟ ਨੇ ਜੋ ਗੁਰਿੰਦਰ ਰੰਗਰੇਟੇ ਵੱਲੋਂ ਬੋਲੇ ਗਏ ਆ, ਲੋੜ ਤੋਂ ਵੱਧ ਬੋਲੇ ਗਏ ਨੇ?
ਲੋੜ ਤੋਂ ਵੱਧ ਜਿਵੇਂ ਇਹ ਜੱਟਾਂ ਦੀਆਂ ਧੀਆਂ ਬਾਰੇ ਬੋਲਦਾ।
ਦੇਖਾ ਜਿੰਨਾ ਬਰਾਬਰੀ ਪੰਜਾਬ 'ਚ ਆ, ਸਾਰਿਆਂ ਘੱਟ ਜੀ ਜਿਹੜੀਆਂ ਐਸਸੀ ਸਮਾਜ ਦੇ ਪ੍ਰਤੀ ਜਿਹੜੀਆਂ ਜਿਹੜੇ ਅਪਰਾਧ ਨੇ, ਸਾਰਿਆਂ ਘੱਟ ਪੰਜਾਬ 'ਚ ਨੇ, ਦੋ ਪਰਸੈਂਟ ਨੇ ਸ਼ਾਇਦ, ਔਰ ਸਾਰਿਆਂ ਨਾਲੋਂ ਬਰਾਬਰੀ ਇੱਥੇ ਆ। ਸੌ ਚੋਂ ਪਚਾਨਵੇਂ ਸਾਡੇ ਗੁਰੂ ਗ੍ਰੰਥੀ ਇਹਨਾਂ ਚੋਂ ਨੇ, ਹੋਰ ਤੋਂ ਬਾਅਦ ਬਰਾਬਰੀ ਕਰਦੀ ਹੈ।
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਤੋਂ ਜਲਦ ਤੋਂ ਜਲਦ ਜਿਹੜੀ ਹੈਗੀ ਹੈ ਕਾਰਵਾਈ, ਸਾਡੀ ਜਿਹੜੀ ਦਰਖਾਸਤ ਦਿੱਤੀ ਵੀ ਆ ਉਹ 'ਤੇ ਕੀਤੀ ਜਾਵੇ ਤੇ ਦੋ ਸੌ ਪਚਾਨਵੇਂ ਏ 'ਤੇ ਲਾਈ ਜਾਵੇ। ਜਿਵੇਂ ਇਹਨੇ ਸਾਡੇ ਗੁਰੂਆਂ ਬਾਰੇ ਵੀ ਖਿਲਾਫ ਉਹਦੇ ਵੀ ਭੱਦੀ ਸ਼ਬਦਾਵਲੀ ਵਰਤੀ ਹੈ ਤੇ ਨਾਲ ਹੀ ਇਹਨੇ ਬੰਦਾ ਸਿੰਘ ਬਹਾਦਰ ਬਾਰੇ ਵੀ ਜਿਹੜਾ ਹੈਗਾ ਅਪਸ਼ਬਦ ਬੋਲੇ।
ਜਾਤੀ ਤੌਰ ਦੇ ਉੱਤੇ ਭੜਕਾਉਣਾ ਚਾਹੁੰਦਾ ਇੱਕ ਦੂਜੇ ਨੂੰ, ਮੇਲ ਮਿਲਾਪ ਘਟਾਉਣਾ ਚਾਹੁੰਦਾ, ਜਦ ਕਿ ਸਾਰੇ ਰਲ ਕੇ ਰਹਿੰਦੇ, ਕੋਈ ਇਹੋ ਜਿਹੀ ਗੱਲ ਨਹੀਂ।
ਮਾਮਲਾ ਜੀ ਸਿਰਫ ਪੈਸੇ ਦਾ, ਵਿਊ ਲੈਣ ਦੇ ਚੱਕਰ ਦੇ ਵਿੱਚ ਉਹ ਦੋ ਬਰਾਦਰੀਆਂ ਨੂੰ ਪੰਜਾਬ ਦੇ ਵਿੱਚ ਲੜਾਉਣਾ ਚਾਹੁੰਦਾ। ਸਾਡਾ ਆਪਸ ਪੰਜਾਬ 'ਚ ਬਹੁਤ ਪਿਆਰ ਹੈ।
ਲੁਧਿਆਣੇ ਦੇ ਡਾਕਟਰ ਗੁਰਿੰਦਰ ਰੰਗਰੇਟਾ ਕਹਿੰਦੇ ਐ, ਜ਼ੁਬਾਨ ਇਹੋ ਜਿਹੀ ਚੀਜ਼ ਹੁੰਦੀ ਹੈ, ਇਹ ਰਸ ਵੀ ਘੋਲ ਦਿੰਦੀ ਹੈ, ਇਹ ਹੱਡੀਆਂ ਵੀ ਤੜਵਾ ਦਿੰਦੀ ਹੈ। ਸ਼ਾਇਦ ਜ਼ੁਬਾਨ ਜ਼ਿਆਦਾ ਚਲਾਣ ਕਰਕੇ ਗੁਰਿੰਦਰ ਰੰਗਰੇਟਾ ਨੂੰ ਕਾਫੀ ਕੁਝ ਹੁਣ ਭੁਗਤਣਾ ਪੈ ਸਕਦਾ। ਪਿਛਲੇ ਦਿਨੀ ਟ੍ਰੈਂਡਿੰਗ 'ਚ ਕਾਫੀ ਵੀਡੀਓਜ਼ ਦੇਖਣ ਨੂੰ ਮਿਲੀਆਂ ਕਿ ਕਿੰਨਾ ਕੁਝ ਬੇਬਾਕੀ ਨਾਲ ਜਾਂ ਲੋੜ ਤੋਂ ਵੱਧ ਬੋਲਣ ਦੇ ਕਾਰਨ ਉਹਨਾਂ ਨੂੰ ਸਹਿਣਾ ਪਊਗਾ। ਸੋ ਗੱਲਬਾਤ ਕਰਦੇ ਹਾਂ, ਪੰਜਾਬ 'ਚੋਂ ਇਕੱਠੇ ਹੋ ਕੇ ਜੱਟ ਫੋਰਮ ਹੈ, ਉਹ ਸਾਰੇ ਇੱਥੇ ਵੀਰ ਪਹੁੰਚੇ ਹੋਏ ਨੇ। ਮਨ 'ਚ ਕਾਫੀ ਗੁੱਸਾ ਹੈ, ਕੰਪਲੇਂਟ ਬਕਾਇਦਾ ਲੈ ਕੇ ਆਏ ਨੇ, ਕਮਿਸ਼ਨਰ ਆਫਿਸ ਦੇ ਬਾਹਰ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਜੱਟ ਫੋਰਮ ਇਕੱਠੀ ਕਿਉਂ ਹੋਈ ਹੈ, ਮਾਮਲਾ ਕੀ ਹੈ। ਬਾਈ ਜੀ, ਕੀ ਮਾਮਲਾ ਹੈ, ਮਨ 'ਚ ਆਕਰੋਸ਼ ਕੀ ਹੈ, ਗੁੱਸਾ ਕਿਉਂ ਹੈ ਇੰਨਾ?
ਇਹ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਪਿਛਲੇ ਲੰਬੇ ਸਮੇਂ ਤੋਂ ਡਾਕਟਰ ਗੁਰਿੰਦਰ ਜਿਹੜਾ ਖੁਦ ਨੂੰ ਆਪ ਨੂੰ ਰੰਗਰੇਟਾ ਕਹਿੰਦਾ, ਇਹ ਪੂਰੇ ਜੱਟ ਸਮਾਜ ਦੇ ਖਿਲਾਫ ਬੋਲ ਰਿਹਾ, ਜਿਹਦੇ ਵਾਸਤੇ ਅਸੀਂ ਪਿਛਲੇ ਸੋਲਾਂ ਦਸੰਬਰ ਨੂੰ ਇੱਕ ਕੰਪਲੇਂਟ ਕੀਤੀ ਸੀ।
ਸੋਲਾਂ ਦਸੰਬਰ ਦੋ ਹਜ਼ਾਰ ਤੇਈ, ਠੀਕ ਹੈ ਜੀ।
ਹਾਂ, ਦੋ ਹਜ਼ਾਰ ਤੇਈ ਨੂੰ ਇੱਕ ਕੰਪਲੇਂਟ ਕੀਤੀ ਸੀ। ਉਹਦੇ ਬਾਬਤ ਹੀ ਅੱਜ ਅਸੀਂ ਸੀਪੀ ਸਾਹਿਬ ਨੂੰ ਇੱਥੇ ਮਿਲ ਕੇ ਗਏ ਹਾਂ ਤੇ ਇਹਦੇ ਖਿਲਾਫ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ। ਪੂਰੇ ਪੰਜਾਬ ਦੇ ਵਿੱਚੋਂ ਅਲੱਗ-ਅਲੱਗ ਜ਼ਿਲ੍ਹਿਆਂ ਚੋਂ ਜਿਹੜੇ ਹੈਗੇ ਸਾਰੇ ਪੂਰੇ ਪੰਜਾਬ ਦੇ ਜੱਟ ਜਿਹੜੇ ਇੱਥੇ ਇਕੱਠੇ ਹੋਏ ਅੱਜ, ਹਰੇਕ ਜ਼ਿਲ੍ਹੇ ਦਾ ਕੋਈ ਨਾ ਕੋਈ ਨੁਮਾਇੰਦਾ ਸਾਡੀ ਜਥੇਬੰਦੀ ਦਾ ਜੱਟ ਵੈਲਫੇਅਰ ਵੱਲੋਂ ਇੱਥੇ ਆਇਆ।
ਮੇਨ ਗੁੱਸਾ ਕਿਹੜੀ ਕਿਹੜੀ ਗੱਲ ਦਾ, ਅਜੇ ਕਿਹੜੇ ਕਿਹੜੇ ਪੁਆਇੰਟ ਨੇ ਜੋ ਗੁਰਿੰਦਰ ਰੰਗਰੇਟੇ ਵੱਲੋਂ ਬੋਲੇ ਗਏ ਆ, ਲੋੜ ਤੋਂ ਵੱਧ ਬੋਲੇ ਗਏ ਨੇ?
ਲੋੜ ਤੋਂ ਵੱਧ ਜਿਵੇਂ ਇਹ ਜੱਟਾਂ ਦੀਆਂ ਧੀਆਂ ਬਾਰੇ ਬੋਲਦਾ ਤੇ ਉਹਨਾਂ ਦੇ ਭਈਆਂ ਦੇ ਨਾਲ ਸੰਬੰਧ ਕਹਿੰਦਾ ਬਈ ਉਹ ਅਸ਼ਲੀਲ ਗੱਲਾਂ, ਤੇ ਬਾਕੀ ਇਹ ਕਹਿ ਰਿਹਾ ਕਿ ਜੱਟ ਸਮਾਜ ਨੂੰ ਮੈਂ ਇੱਥੇ ਜੱਟ ਸ਼ਬਦ ਦਾ ਜਿਹੜਾ ਹੈਗਾ ਵਿਰੋਧ ਕਰਦਾ, ਜੱਟ ਕਿਸੇ ਨੂੰ ਵੀ ਜੱਟ ਆਪਦੇ ਨਾਂ ਨਾਂ ਦੇ ਨਾਲ ਲਾਉਣ ਨਹੀਂ ਦਊਂਗਾ।
ਵਗੈਰਾ, ਹਾਂ, ਅਸ਼ਲੀਲ ਗੱਲਾਂ, ਹਾਂ ਜੀ,
ਤੇ ਪਰ ਇਹ ਤੁਹਾਨੂੰ ਪਤਾ ਹੀ ਹੈ ਜੱਟ ਕੌਮ ਜਿਹੜੀ ਹੈ ਇਹੋ ਜਿਹੀ ਕੋਈ ਵੀ ਚੀਜ਼ ਇਹਦੀ ਬਰਦਾਸ਼ਤ ਨਹੀਂ ਕਰੂਗੀ। ਤੇ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਤੋਂ ਜਲਦ ਤੋਂ ਜਲਦ ਜਿਹੜੀ ਹੈਗੀ ਹੈ ਕਾਰਵਾਈ, ਸਾਡੀ ਜਿਹੜੀ ਦਰਖਾਸਤ ਦਿੱਤੀ ਵੀ ਹੈ ਉਹ 'ਤੇ ਕੀਤੀ ਜਾਵੇ ਤੇ ਦੋ ਸੌ ਪਚਾਨਵੇਂ ਏ 'ਤੇ ਲਾਈ ਜਾਵੇ। ਜਿਵੇਂ ਇਹਨੇ ਸਾਡੇ ਗੁਰੂਆਂ ਬਾਰੇ ਵੀ ਖਿਲਾਫ ਉਹਦੇ ਵੀ ਭੱਦੀ ਸ਼ਬਦਾਵਲੀ ਵਰਤੀ ਹੈ ਤੇ ਨਾਲ ਹੀ ਇਹਨੇ ਬੰਦਾ ਸਿੰਘ ਬਹਾਦਰ ਬਾਰੇ ਵੀ ਜਿਹੜਾ ਹੈਗਾ ਅਪਸ਼ਬਦ ਬੋਲੇ ਆ।
ਠੀਕ ਹੈ। ਫਿਲਹਾਲ ਗੁਰਿੰਦਰ ਰੰਗਰੇਟਾ ਆਪਣੇ ਪੁਲਿਸ ਦੀ ਕਸਟਡੀ ਦੇ ਵਿੱਚ ਨੇ, ਪਰ ਤੁਸੀਂ ਕਾਰਨ ਕੀ ਸਮਝਦੇ ਹੋ ਕਿ ਉਹ ਅਜਿਹਾ ਐਡਾ ਕਿਉਂ ਫਾਲਤੂ ਬੋਲੇ ਆ? ਉਹਨਾਂ ਦੇ ਇਹੋ ਜਿਹੇ ਮਨ 'ਚ ਕਿਹੜੀਆਂ ਗੱਲਾਂ ਨੇ, ਕਾਰਨ ਕੀ ਸਮਝਦੇ ਹੋ ਉਹਦਾ? ਤੇ ਬੇਸ ਦੀ ਗੱਲ ਕਰੀਏ।
ਕਾਰਨ ਤਾਂ ਇਹੀ ਹੈ, ਜਿਵੇਂ ਹੁਣ ਇਹ ਸਾਰੇ ਇਹਦੇ ਵਿਊ ਦੇ ਚੱਕਰ ਸੀਗੇ ਪਹਿਲਾਂ ਤਾਂ, ਪਰ ਇਹਦੇ ਜਿਹੜੇ ਦਿਲ ਦੇ ਵਿੱਚ ਹੈਗੇ ਆ, ਇਹ ਆਪਸੀ ਭਾਈਚਾਰੇ ਨੂੰ ਲੜਾ ਕੇ ਜਿਹੜੇ ਹੈਗੇ ਆ ਆਪਦੀ ਜਿਹੜੇ ਉਹ 'ਚ ਫਾਇਦਾ ਲੈਣਾ ਚਾਹੁੰਦਾ। ਜਿਵੇਂ ਅਲੱਗ-ਅਲੱਗ ਪੰਜਾਬ ਦੇ ਜਿਹੜੇ ਸਾਰੇ ਭਾਈਚਾਰੇ ਆ, ਉਹ ਆਪਸ ਵਿੱਚ ਦੀ ਬਹੁਤ ਪਿਆਰ ਨਾਲ ਰਹਿੰਦੇ ਆ, ਪਰ ਇਹ ਇਹ ਤੇ ਕੁਝ ਹੋਰ ਵੀ ਵਿਅਕਤੀ ਹੈਗੇ ਆ ਜਿਹੜੇ ਆਪਸ ਵਿੱਚ ਦੀ ਸਾਰੇ ਭਾਈਚਾਰਿਆਂ ਦੀ ਜਿਹੜੀ ਹੈਗੀ ਆ ਲੜਾਈ ਕਰਾ ਕੇ ਤੇ ਆਪ ਦਾ ਫਾਇਦਾ ਲੈਣਾ ਚਾਹੁੰਦੇ ਆ।
ਨਾਲ ਸਿੰਘ ਸਾਹਿਬ ਹੋਰ ਮੌਜੂਦ ਨੇ ਜਿਹੜੀ ਕੰਪਲੇਂਟ ਦੀ ਕਾਪੀ ਹੱਥ 'ਚ ਫੜੀ ਹੋਈ ਹੈ। ਸਿੰਘ ਸਾਹਿਬ, ਗੁਰਿੰਦਰ ਰੰਗਰੇਟਾ ਇਹ ਉਹ ਨਾਮ ਹੈ ਜਿਹੜਾ ਆਪਣੇ ਆਪ ਨੂੰ ਐਸਸੀ ਸਮਾਜ ਦਾ, ਮਜ਼ਦੂਰਾਂ ਦਾ ਮਸੀਹਾ ਕਹਿੰਦਾ, ਲੇਕਿਨ ਜੱਟ ਭਾਈਚਾਰੇ ਦੇ ਖਿਲਾਫ ਜਿਹੜਾ ਕੀਰਤੀ ਰਸਾਂ ਦੀ ਕਿਰਤ ਕਰਦਾ, ਉਹਨਾਂ ਦੇ ਖਿਲਾਫ ਇਹਨਾਂ ਜ਼ਹਿਰ ਮਨ 'ਚ ਭਰੀ ਫਿਰਦਾ। ਕੀ ਕਾਰਨ ਸਮਝਦੇ ਹੋ, ਕੀ ਮਾਮਲਾ ਸਮਝਦੇ ਹੋ?
ਇਹ ਹੁਣ ਇਹਨੂੰ ਪਤਾ ਹੋਊਗਾ ਜੀ। ਦੇਖਾ ਜਿੰਨਾ ਬਰਾਬਰੀ ਪੰਜਾਬ 'ਚ ਆ, ਸਾਰਿਆਂ ਘੱਟ ਜੀ ਜਿਹੜੀਆਂ ਐਸਸੀ ਸਮਾਜ ਦੇ ਪ੍ਰਤੀ ਜਿਹੜੀਆਂ ਜਿਹੜੇ ਅਪਰਾਧ ਨੇ ਸਾਰਿਆਂ ਘੱਟ ਪੰਜਾਬ 'ਚ ਨੇ, ਦੋ ਪਰਸੈਂਟ ਨੇ ਸ਼ਾਇਦ। ਔਰ ਸਾਰਿਆਂ ਨਾਲੋਂ ਬਰਾਬਰੀ ਇੱਥੇ ਆ, ਸੌ ਚੋਂ ਪਚਾਨਵੇਂ ਸਾਡੇ ਗੁਰੂ ਦਾ ਗ੍ਰੰਥੀ ਇਹਨਾਂ ਚੋਂ ਨੇ। ਹੋਰ ਤੋਂ ਬਾਅਦ ਬਰਾਬਰੀ ਕਰਦੀ ਏ। ਇੱਕ ਰਾਸ਼ਟਰਪਤੀ ਕੋਵਿੰਦ ਸੀਗਾ, ਉਹਨੂੰ ਪੁਰੀ ਮੰਦਰ ਭਜਾਤਾ ਗਾ ਮੱਥਾ ਟੇਕਾ, ਅਸੀਂ ਉਹਨੂੰ ਪੱਗ ਬੰਨ੍ਹ ਕੇ ਸਤਿਕਾਰ ਕੀਤਾ। ਪਹਿਲਾਂ ਸਾਡੇ ਹਰਪ੍ਰੀਤ ਸਿੰਘ ਰਹੇ ਨੇ ਜਿਹੜਾ ਜਥੇਦਾਰ ਅਕਾਲ ਤਖਤ, ਉਹ ਵੀ ਇਹਨਾਂ ਸਮਾਜ ਚੋਂ ਸੀ। ਹੋਰ ਇਹ ਤੋਂ ਵੱਡੀ ਕੁਰਸੀ ਕੇ ਪਹਿਲਾਂ ਜਥੇਦਾਰ ਆਪਣੇ ਰਹੇ ਨੇ, ਐਸਜੀਪੀਸੀ ਪ੍ਰਧਾਨ ਰਿਹਾ ਬੰਡੂਗਰ, ਉਹ ਵੀ ਇਹਨਾਂ ਸਮਾਜ ਚੋਂ ਸੀ। ਹੋਰ ਵੀ ਬਹੁਤ ਸਮਾਜ ਕੀ ਕੀ ਤਰ੍ਹਾਂ ਕੀ ਸਨਮਾਨ ਕਰ ਸਕਦੇ ਆ ਜੀ। ਪਿੰਡਾਂ ਦੇਖ ਲਓ, ਪਿੰਡਾਂ ਵਿੱਚ ਸਾਡਾ ਕਿੰਨਾ ਪਿਆਰ ਆ, ਪਿੰਡਾਂ ਸਾਡੇ ਕੋਈ ਹੈ ਨਹੀਂ, ਪਰ ਇਹ ਲੋਕ ਜਾਣ ਬੁੱਝ ਕੇ ਸਾਰਾ ਇਤਿਹਾਸ ਵਿਗਾੜ ਰਹੇ ਨੇ। ਕਦੇ ਕਹਿੰਦੇ ਬਾਬਾ ਦੀਪ ਸਿੰਘ ਜੀ ਆ ਸੀ, ਬਾਬਾ ਦੀਪ ਸੰਧੂ ਜੱਟ ਸੀਗੇ ਹੈਂ। ਉਹ ਹੁਣ ਪਿੱਛੇ ਇੱਕ ਹੋਰ ਨੇ ਕਿਹਾ ਸੀਗਾ, ਉਹਨੇ ਲੱਖੇ ਸਿਧਾਣੇ ਨੇ ਕਹਿੰਦਾ ਕਿ ਜੀ ਉਹ ਉਹਨਾਂ ਬਾਰੇ ਬੋਲਦਾ ਸੀਗਾ ਹਰੀ ਸਿੰਘ ਨਲੂਏ ਬਾਰੇ, ਨਲੂਆ ਉੱਪਲ ਜੱਟ ਸੀਗੇ। ਹਾਂਜੀ, ਸਾਰੇ ਜੱਟ ਸੀਗੇ। ਤੇ ਦੱਸੋ ਜੱਟਾਂ ਦੇ ਸਾਡਾ ਇਤਿਹਾਸ ਹੈ ਕੀ ਸਾਡੇ ਕਸੂਰ ਥੋੜੀ ਆ। ਹਾਂਜੀ, ਜੇ ਬਾਰਾਂ ਬਾਰਾਂ ਮਿਸਲਾਂ ਸੀਗੀਆਂ, ਨੌ ਜੱਟਾਂ ਸੀਗੀਆਂ ਉਹਨਾਂ ਚੋਂ।
ਬਾਈ ਜੀ, ਕੀ ਚੱਕਰ ਕੀ ਹੈ ਜੱਟ ਸਮਾਜ ਦੇ ਪ੍ਰਤੀ ਰੰਗਰੇਟੇ ਦੇ ਦਿਲ 'ਚ ਐਡਾ ਜ਼ਹਿਰ ਕਿਉਂ ਭਰਿਆ ਹੋਇਆ?
ਉਹ ਸਰ ਜੀ ਇੱਕ ਸਿਰਫ ਜਾਤੀ ਤੌਰ ਦੇ ਉੱਤੇ ਭੜਕਾਉਣਾ ਚਾਹੁੰਦਾ ਇੱਕ ਦੂਜੇ ਨੂੰ, ਮੇਲ ਮਿਲਾਪ ਘਟਾਉਣਾ ਚਾਹੁੰਦਾ, ਜਦ ਕਿ ਸਾਰੇ ਰਲ ਕੇ ਰਹਿੰਦੇ, ਕੋਈ ਇਹੋ ਜਿਹੀ ਗੱਲ ਨਹੀਂ ਜੀ। ਉਹ ਸਿਰਫ ਇੱਕ ਪਿੱਛੋਂ ਜਿੱਦਾਂ ਉਹਨੂੰ ਫੰਡਿੰਗ ਆਉਂਦੀ ਆ, ਕਿਸੇ ਏਜੰਸੀਆਂ ਵੱਲੋਂ ਆਉਂਦੀ ਆ ਕਿ ਇੱਕ ਸਿਰਫ ਤੂੰ ਪੰਜਾਬ ਦੇ ਵਿੱਚ ਗੜਬੜ ਪੈਦਾ ਕਰ, ਉਹਦਾ ਇਹ ਮਨਸ਼ਾ ਜੀ। ਜਿਹੜਾ ਮਨਸ਼ਾ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ, ਅਸੀਂ ਇਕੱਠੇ ਆ ਔਰ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ।
ਬਾਈ ਜੀ, ਕੀ ਮਾਮਲਾ ਕੀ ਹੈ, ਕਿਉਂ ਇੰਨਾ ਰੰਗਰੇਟਾ ਜਿਹੜਾ ਹੈਗਾ ਫਾਲਤੂ ਬੋਲ ਰਿਹਾ, ਲੋੜ ਤੋਂ ਵੱਧ ਬੋਲ ਰਿਹਾ, ਕੀ ਮਾਮਲਾ?
ਮਾਮਲਾ ਜੀ ਸਿਰਫ ਪੈਸੇ ਦਾ, ਵਿਊ ਲੈਣ ਦੇ ਚੱਕਰ ਦੇ ਵਿੱਚ ਉਹ ਦੋ ਬਰਾਦਰੀਆਂ ਨੂੰ ਪੰਜਾਬ ਦੇ ਵਿੱਚ ਲੜਾਉਣਾ ਚਾਹੁੰਦਾ। ਸਾਡਾ ਆਪਸ ਪੰਜਾਬ 'ਚ ਬਹੁਤ ਪਿਆਰ ਹੈ। ਇਹਨੇ ਪਿਛਲੇ ਦਿਨੇ ਜਦੋਂ ਕਿਸਾਨਾਂ ਦਾ ਧਰਨਾ ਲੱਗਾ ਸੀ ਦਿੱਲੀ ਦੇ ਵਿੱਚ, ਉਹ ਕਹਿੰਦਾ ਵੀ ਇਹ ਇੱਕ ਸਾਲ ਉੱਥੇ ਰਹੇ, ਇਹਨਾਂ ਦੀਆਂ ਜਨਾਨੀਆਂ ਕੌਣ ਇਦਾਂ ਕਰ ਗਿਆ। ਸੋ ਇਹਨੂੰ ਬੋਲਣ ਦਾ ਬਿਲਕੁਲ ਨਹੀਂ ਪਤਾ, ਕਿਸੇ ਸਮਾਜ ਲਈ ਇਹ ਖੜਨ ਵਾਲਾ ਨਹੀਂ ਬੰਦਾ ਹੈਗਾ, ਸਿਰਫ ਪੈਸੇ ਲਈ ਇਹ ਸਾਰਾ ਕੁਝ ਕਰ ਰਿਹਾ। ਸੋ ਇਹਦੇ ਲਈ ਇਹ ਬਹੁਤ ਗਲਤ ਆ। ਇਹ ਹੁਣ ਵੀ ਇਹ ਜਿਹੜੀ ਪੁਲਿਸ ਨੇ ਕਾਰਵਾਈ ਕੀਤੀ, ਇਹਨੇ ਸਾਡੇ ਗੁਰੂਆਂ ਬਾਰੇ ਵੀ ਗਲਤ ਦੱਸਿਆ, ਜਿੱਦਾਂ ਸਰਦਾਰ ਜੀ ਨੇ ਦੱਸਿਆ ਕਿ ਇੱਥੇ ਇੱਥੇ ਪਚਾਨਵੇਂ ਇਹ ਵੀ ਲਾਣੀ ਚਾਹੀਦੀ ਆ ਤਾਂ ਕਿ ਇਹੋ ਜਿਹੇ ਬੰਦੇ ਦੁਬਾਰਾ ਕੋਈ ਆਪਸ 'ਚ ਸਮਾਜ ਦੇ ਵਿੱਚ ਪਾੜ ਨਾ ਪਰਾਉਣ। ਇਹ ਦੰਗੇ ਕਰਾਉਣਾ ਚਾਹੁੰਦਾ ਜੀ ਪੰਜਾਬ ਦੇ ਵਿੱਚ ਦੋ ਧਰਮਾਂ ਦੇ ਵਿੱਚ।
ਬਿਲਕੁਲ ਠੀਕ ਹੈ।
ਸੋ ਸੋ ਜਿੱਦਾਂ ਇਹ ਪਿੱਛੇ ਦੱਸਿਆ ਭਾਜੀ ਹੋਣਾ ਨੇ ਕਿ ਬਾਬਾ ਦੀਪ ਸਿੰਘ ਨੂੰ ਕਹਿੰਦੇ ਜੀ ਬਾਬਾ ਦੀਪ ਸਿੰਘ ਮਜ਼੍ਹਬੀ ਸਿੱਖ, ਬਾਬਾ ਦੀਪ ਸਿੰਘ ਸੰਧੂ ਜੱਟ ਸਿੱਖ ਆ। ਸੋ ਸਾਨੂੰ ਤਾਂ ਇਹ ਪਤਾ ਹੀ ਨਹੀਂ ਸੀ ਅੱਜ ਤੱਕ।
ਸਾਨੂੰ ਤਾਂ ਸਾਨੂੰ ਪਤਾ ਵੀ ਸਿੱਖ ਸਾਰੇ ਗੁਰੂ ਸਾਡੇ ਜਿਹੜੇ ਗਏ ਉਹ ਸਾਰੇ ਸਿੱਖ ਆ, ਗੁਰੂਆਂ ਨੇ ਕਿਹਾ ਵੀ ਕੋਈ ਜਾਤ ਪਾਤ ਹੈ ਹੀ ਨਹੀਂ, ਅਸੀਂ ਇਸ ਚੀਜ਼ ਨੂੰ ਵੀ ਨਹੀਂ ਮੰਨਦੇ। ਪਰ ਇਸ ਬੰਦੇ ਦੀ ਵਜ੍ਹਾ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਇਹ ਗੱਲਾਂ ਆ ਗਈਆਂ ਵੀ ਫਲਾਨਾ ਬਾਬਾ ਮਜ਼੍ਹਬੀ ਸਿੰਘ ਆ, ਫਲਾਨਾ ਜੱਟ ਸਿੱਖ ਆ, ਫਲਾਨਾ ਫਲਾਨਾ ਸਿੱਖ ਆ। ਇਹ ਬੰਦੇ ਨੇ ਐਡਾ ਕੁ ਪਾੜ ਨੀਵੇਂ ਲੈਵਲ ਤੱਕ ਲੋਕਾਂ ਦੇ ਵਿੱਚ ਪਾਤਾ ਨਾ, ਜਿਹੜਾ ਕਿ ਬਹੁਤ ਖਤਰਨਾਕ ਹੈ।
ਠੀਕ ਹੈ ਜੀ।
ਇਹਦੇ ਪਰਿਣਾਮ ਬਹੁਤ ਗਲਤ ਆਉਣ ਵਾਲੇ ਦਿਨਾਂ 'ਚ ਹੋ ਸਕਦੇ। ਪੁਲਿਸ ਪ੍ਰਸ਼ਾਸਨ ਕੋਲ ਮੰਗ ਮੰਗ ਕਰਦੇ ਵੀ ਇਹ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ। ਸੋ ਗੱਲ ਫਿਰ ਉਹੀ ਹੈ ਕਿ ਬਹੁਤ ਹੀ ਜ਼ਿਆਦਾ ਗੁੱਸਾ ਜੋ ਜੱਟ ਫੋਰਮ ਪੰਜਾਬ ਹੈ ਉਹਨਾਂ ਦੇ ਦਿਲਾਂ ਦੇ ਵਿੱਚ ਹੈਗਾ ਤੇ ਕਿਤੇ ਨਾ ਕਿਤੇ ਉਹ ਇਹੀ ਚਾਹੁੰਦੇ ਨੇ ਕਿ ਇੰਨਾ ਜ਼ਿਆਦਾ ਜ਼ਹਿਰ ਨਾ ਘੋਲਿਆ ਜਾਵੇ। ਸਿੰਘ ਸਾਹਿਬ, ਇੰਨਾ ਜ਼ਿਆਦਾ ਜ਼ਹਿਰ ਰੰਗਰੇਟੇ ਵੱਲੋਂ ਘੋਲਿਆ ਜਾ ਰਿਹਾ, ਕਿਉਂ ਘੋਲਿਆ ਜਾ ਰਿਹਾ ਜਦਕਿ ਪੰਜਾਬ 'ਚ ਸਾਰੇ ਵਰਗ ਆਪਸੀ ਪਿਆਰ ਨਾਲ ਪ੍ਰੇਮ ਨਾਲ ਰਹਿੰਦੇ ਪਏ ਆ?
ਇਹ ਦੇਖੋ ਜੀ, ਇਸ ਕਰਕੇ ਜਿਹੜਾ ਵਾ ਜ਼ਹਿਰ ਇਹਨਾਂ ਨੇ ਘੋਲਿਆ ਵਾ, ਮੇਨ ਮੁੱਦਾ ਸਾਰਾ ਪੈਸੇ ਦਾ ਇਹਦੇ ਵਿੱਚ, ਠੀਕ ਆ। ਉਹ ਚਾਹੁੰਦੇ ਆ ਵੀ ਦੋ ਜਿਹੜੀਆਂ ਕਮਿਊਨਿਟੀਆਂ ਉਹਨਾਂ ਵਿੱਚ ਪਾੜ ਪਵੇ, ਉਹ ਆਪਸ ਵਿੱਚ ਲੜਨ, ਤੇ ਮੈਂ ਜਿਹੜਾ ਫੇਸਬੁੱਕ ਆ ਜਾਂ ਇੰਸਟਾਗ੍ਰਾਮ ਜਾਂ ਸੋਸ਼ਲ ਮੀਡੀਆ ਜੋ ਵੀ ਆ ਉਹਦੇ ਉੱਤੇ ਵੱਧ ਤੋਂ ਵੱਧ ਜਿਹੜਾ ਮੇਰਾ ਭਾਈਚਾਰਾ ਜਾਂ ਉਹ ਮੈਨੂੰ ਪੈਸੇ ਦੇਵੇ ਜਾਂ ਫੇਸਬੁੱਕ ਤੋਂ ਮੈਨੂੰ ਇਨਕਮ ਹੋਵੇ, ਹੋਰ ਤਾਂ ਇਹਦੇ ਵਿੱਚ ਕੁਝ ਨਹੀਂ ਐਡਾ ਹੈਗਾ। ਬਾਕੀ ਤਾਂ ਸਾਰੇ ਪਿਆਰ ਨਾਲ ਰਹਿ ਰਹੇ ਨੇ ਤੇ ਸਾਰਾ ਪਿਆਰ ਨਾਲ ਹੀ ਕੰਮ ਚੱਲ ਰਿਹਾ।
ਫੋਕੀ ਫੂਫਾਂ ਦੀ ਸਾਰੀ ਖੇਡ ਆ ਬਸ
ਬਸ ਉਹੀ ਆ ਜੀ। ਤੇ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਇਹੀ ਕਰਦੇ ਆ ਵੀ ਜਿਹੜੀ ਇਹਦੇ ਤੇ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ, ਕਿਉਂਕਿ ਇਹ ਪੈਸਿਆਂ ਦੇ ਚੱਕਰ ਦੇ ਵਿੱਚ, ਠੀਕ ਆ, ਤੇ ਭਾਈਚਾਰੇ ਦੇ ਵਿੱਚ ਜਿਹੜੀ ਆਪਸੀ ਸਾਂਝ ਆ ਉਹਨੂੰ ਖਤਮ ਕਰ ਰਿਹਾ।
ਸੋ ਸਿਰਫ ਇੱਕ ਫੋਕੇ ਵਿਊਆਂ ਦੇ ਪਿੱਛੇ ਸੋਸ਼ਲ ਮੀਡੀਆ ਤੇ ਤੇ ਫੋਕੀ ਫੂਫਾਂ ਮਸ਼ਹੂਰੀ ਦੇ ਪਿੱਛੇ ਜੋ ਗੁਰਿੰਦਰ ਰੰਗਰੇਟੇ ਨੇ ਹੁਣ ਤੱਕ ਬੋਲਿਆ, ਲੋੜ ਤੋਂ ਵੱਧ ਬੋਲਿਆ ਕੀਤਾ, ਇਹ ਕਿਤੇ ਨਾ ਕਿਤੇ ਜੋ ਕੀਰਤੀ ਸਮਾਜ ਹੈ, ਦਸਾਂ ਨੌਂ ਦੀ ਕਿਰਤ ਕਮਾਈ ਕਰਨ ਵਾਲਾ, ਜ਼ਮੀਨ ਦੇ ਵਿੱਚ ਫਸਲ ਉਗਾਉਣ ਵਾਲਾ, ਮਿਹਨਤ ਕਰਨ ਵਾਲਾ ਜੱਟ ਸਮਾਜ ਹੈ, ਤਾਂ ਤਾਂ ਹੀ ਅੱਜ ਪੰਜਾਬ ਦਾ ਜੱਟ ਫੋਰਮ ਇਕੱਠਾ ਹੋਇਆ, ਕਿਉਂਕਿ ਉਹ ਇਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ ਕਿ ਬਿਨਾਂ ਮਤਲਬ ਦੇ ਉਹਨਾਂ ਦੀ ਧੀਆਂ ਭੈਣਾਂ ਨੂੰ ਮਾੜਾ ਕਿਹਾ ਜਾਵੇ ਤੇ ਵੀ ਉਸ ਬੰਦੇ ਵੱਲੋਂ ਜਦੋਂ ਆਪ ਦਾ ਕੋਈ ਸਟੈਂਡ ਨਹੀਂ ਤੇ ਕਿਤੇ ਨਾ ਕਿਤੇ ਫੋਕੇ ਵਿਊ ਲੈਣ ਵਾਸਤੇ, ਮਸ਼ਹੂਰੀ ਵਾਸਤੇ ਉੱਚੀ ਬੋਲ ਕੇ ਵੀਡੀਓਆਂ ਪਾ ਕੇ, ਗਿੱਦੜ ਭੱਕੀਆਂ ਦੇ ਕੇ, ਕਿਤੇ ਨਾ ਕਿਤੇ ਅਜਿਹੀਆਂ ਧਮਕੀਆਂ ਦੇ ਕੇ ਪੰਜਾਬ ਦਾ ਜੋ ਅਮਨ ਪ੍ਰੇਮ ਪਿਆਰ ਵਾਲਾ ਮਾਹੌਲ ਹੈ ਉਹ ਗੁਰਿੰਦਰ ਰੰਗਰੇਟੇ ਵਰਗੇ ਲੋਕ ਜਦੋਂ ਖਰਾਬ ਕਰਦੇ ਆ ਤਾਂ ਫਿਰ ਇਕਮੁੱਠ ਹੋ ਕੇ ਜੇ ਲੋਕ ਨੇ ਫੋਰਮ ਬਣਾ ਕੇ ਬਾਹਰ ਆ ਕੇ ਸ਼ਿਕਾਇਤਾਂ ਦੇ ਕੇ ਅਜਿਹੇ ਬੰਦਿਆਂ ਨੂੰ ਸਖਤ ਕਾਰਵਾਈ ਵਾਸਤੇ, ਸਖਤ ਸਜ਼ਾਵਾਂ ਦੇਣ ਵਾਸਤੇ ਅਪੀਲਾਂ ਤਾਂ ਕਰਦੇ ਹੀ ਨੇ। ਕੈਮਰਾਮੈਨ ਸੰਗੇ ਸੇਠੀਆ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live ਨਿਊਜ਼।